ਉਸੇ ਨਰਸ ਨਾਲ ਹੀ ਮੈਂ ਕੰਮ ਕਰਨ ਲੱਗ ਪਈ।
ਅੱਛਾ।
ਉਹ ਕਰਦੀ ਸੀਗੀ ਨੌਕਰੀ ਖਰਚੋਵਾਲ।
ਅੱਛਾ।
ਉਹਨੇ ਫਿਰ ਸਾਨੂੰ ਦੱਸ ਜਾਣਾ ਵੀ ਇਹਨਾਂ ਦੀ ਦੇਖਭਾਲ ਕਰਨੀ ਹੈ, ਮਗਰੋਂ ਲੱਕ ਲੁੱਕ ਮਲਣਾ, ਚਾਹ ਚਾਹ ਪਾਣੀ ਦੇਣਾ, ਲੱਤਾਂ ਲੁੱਤਾਂ ਘੁੱਟਣੀਆਂ ਹੁੰਦੀਆਂ।
ਹੂੰ ਹੂੰ। ਹੂੰ।
ਫਿਰ ਉਹਨਾਂ ਨੇ ਜਦੋਂ ਉਹਨਾਂ ਨੇ ਆਉਣਾ, ਉਹਨੇ ਚਿਰ ਨੂੰ ਕੇਸ ਤਿਆਰ ਹੋਣਾ।
ਅੱਛਾ।
ਫਿਰ ਉਹਨਾਂ ਨੇ ਟੀਕੇ ਟੂਕੇ ਲਾਉਣੇ, ਅਸੀਂ ਕੇਸ ਕਰ ਲੈਣਾ।
ਅੱਛਾ।
ਤੇ ਹੁਣ ਇਹ ਵਾ ਵੀ ਹੁਣ ਉਹ ਬਾਅਦ 'ਚ ਉਹਦੇ ਸਿਰ ਕੰਬਣ ਡੈ ਪਿਆ।
ਅੱਛਾ।
ਹੱਥ ਵੀ ਕੰਬਦੇ ਸੀ।
ਅੱਛਾ।
ਫਿਰ ਉਹਨਾਂ ਨੇ ਨਾ ਟੀਕਾ ਲਗਾਉਣਾ ਬੰਦ ਕਰ ਦਿੱਤਾ।
ਜਿਹੜੀ ਤੁਹਾਡੇ ਨਾਲ ਨਰਸ ਸੀਗੀ?
ਨਰਸ ਸੀਗੀ।
ਹਾਂ, ਅੱਛਾ।
ਫਿਰ ਨਾ ਉਹਦਾ ਮੁੰਡਾ ਬਾਹਰ ਲੈ ਗਿਆ ਕੁਝ ਚਿਰ ਵਾਸਤੇ ਵੀ ਗਾਹਕ ਜਿਹੜੇ ਨੇ ਹਟ ਜਾਣਗੇ।
ਹੂੰ। ਹੂੰ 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 ਹੂੰ।
ਫਿਰ ਉਹ ਬਾਹਰ ਲੈ ਗਿਆ, ਦੋ ਕੁ ਸਾਲ ਰਹੀ ਬਾਹਰ।
ਅੱਛਾ।
ਮੁੜ ਕੇ ਫਿਰ ਮੈਨੂੰ ਕਹਿੰਦੀ ਵੀ ਤੁਸੀਂ ਨਾ ਬਾਹਰ ਕੰਮ ਕਰ ਲਿਆ ਕਰੋ।
ਅੱਛਾ।
ਫਿਰ ਉਹਨਾਂ ਨੇ ਨਾ ਹੁਣ ਉਹਨਾਂ ਨੇ ਲਾ ਦਿੱਤਾ ਸੀ ਸਾਡੇ 'ਤੇ ਬੈਨ ਸਰਕਾਰ ਨੇ ਵੀ ਇਹ ਨਾ ਇਹ ਘਰਾਂ 'ਚ ਕੇਸ ਨਹੀਂ ਹੋਣੇ ਚਾਹੀਦੇ।
ਅੱਛਾ, ਆਹੋ, ਸਰਕਾਰ ਨੇ। ਹੂੰ। ਹੂੰ।
ਅਸੀਂ ਫਿਰ ਵੀ ਇੱਕ ਅੱਧਾ ਕਰ ਲੈਂਦੇ ਰਹੇ ਹਾਂ ਲੁੱਕ ਛੁਪ ਕੇ।
ਹੂੰ। ਅੱਛਾ।
ਫਿਰ ਬਾਅਦ ਵਿੱਚ ਨਾ ਉਹਨਾਂ ਨੇ ਫਿਰ ਬਿਲਕੁਲ ਹੀ ਬੰਦ ਕਰ ਦਿੱਤੇ।
ਅੱਛਾ।
ਫਿਰ ਮੈਨੂੰ ਕਹਿੰਦੇ ਵੀ ਤੂੰ ਹੁਣ ਇਹ ਰਿਕਸ ਨਹੀਂ ਲੈਣਾ, ਅਸੀਂ ਹੁਣ ਤੂੰ ਬਾਹਰੋਂ ਕੇਸ ਆਏ ਕਰੇਗਾ ਹੋ ਕੇ ਹਸਪਤਾਲੋਂ, ਉੱਦਾਂ ਤੁਸੀਂ ਹੋਣ 'ਤੇ ਵੀ ਜਾਣਾ ਵਾ ਤੇ ਤੁਸੀਂ ਹੋਏ 'ਤੇ ਵੀ ਜਾਣਾ ਵਾ।
ਹੂੰ। ਅੱਛਾ। ਹੂੰ।
ਕੰਮ ਅਸੀਂ ਆਪਣਾ ਕਰਨਾ ਹੀ ਕਰਨਾ ਸਾਰਾ ਰੂਟੀਨ ਨਾਲ।
ਹੂੰ।
ਤੇ ਇਹ ਵਾ ਵੀ ਉਹ ਤੁਸੀਂ ਕਰੋ ਕੰਮ, ਪਰ ਆਪ ਨਹੀਂ ਕਰਨਾ।
ਹਾਂ, ਮਤਲਬ ਬੱਚਾ ਪੈਦਾ ਨਹੀਂ ਕਰਨਾ, ਉਵੇਂ ਤੁਸੀਂ ਉਸ ਤੋਂ ਪਹਿਲਾਂ ਵਾਲੀ ਜਿਹੜੀ ਦੇਖਭਾਲ ਆ ਜਾਂ ਬਾਅਦ ਵਾਲੀ, ਉਹ ਤੁਸੀਂ ਕਰਨੀ ਆ।
ਹਾਂਜੀ ਹਾਂਜੀ ਬਾਕੀ ਹਾਂਜੀ ਆ ਉਹ ਕਰਨੀ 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 ਆ।
ਤੇ ਕਿੱਦਾਂ ਹੁਣ ਵੀ ਤੁਹਾਨੂੰ ਸੰਪਰਕ ਕਰਦੇ ਨੇ ਲੋਕ?
ਹੁਣ ਹੁਣ ਵੀ ਅਸੀਂ ਮਹੀਨਾ ਹੁੰਦਾ ਨਾ, ਅੱਠਵਾਂ ਮਹੀਨਾ ਲੱਗ ਜਾਂਦਾ ਨਾ, ਫਿਰ ਅਸੀਂ ਉਹਨਾਂ ਨੂੰ ਮਾਲਿਸ਼ ਸ਼ੁਰੂ ਕਰ ਦਿੰਦੇ ਹਾਂ।
ਹੂੰ। ਹੂੰ। ਅੱਛਾ।
ਕਟਾਈ ਵੀ ਸ਼ੁਰੂ ਕਰ ਦਈਦੀ ਹੈ, ਇੱਕ ਦਿਨ ਛੱਡ ਕੇ, ਹਫ਼ਤਾ ਛੱਡ ਕੇ, ਤੇ ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੰਦੇ ਹਾਂ।
ਹੂੰ।
ਫਿਰ ਕੇਸ ਹਸਪਤਾਲ 'ਚ ਹੋ ਜਾਂਦਾ।
ਅੱਛਾ।
ਫਿਰ ਅਸੀਂ ਆਉਂਦੇ ਆਉਂਦੇ ਆ, ਪੰਜ ਸੌ ਰੁਪਏ ਵਧਾਈ ਲਈਦੀ ਹੈ ਤੇ ਉਹਨੂੰ ਘੁੱਟਣਾ ਸ਼ੁਰੂ ਕਰ ਦਈਦਾ ਵਾ।
ਹੂੰ। ਹੂੰ। ਅੱਛਾ।
ਫਿਰ ਸਾਨੂੰ ਪੰਜਵਾਂ ਨੁਹਾਈ ਵੀ ਦਿੰਦੇ ਆ, ਫਿਰ ਸਾਨੂੰ ਤੇਰ੍ਹਵਾਂ ਨੁਹਾਈ ਵੀ ਦਿੰਦੇ ਆ, ਫਿਰ ਲੀੜਾ ਕੱਪੜਾ ਵੀ ਧੋਣਾ, ਸਭ ਕੁਛ ਕਰਨੇ ਆ।
ਹੂੰ। ਹੂੰ।
ਫਿਰ ਅਸੀਂ ਬਾਅਦ ਵਿੱਚ ਇੱਕੀਆਂ ਕਰਕੇ ਫਿਰ ਉਹਨਾਂ ਦੇ ਘਰੋਂ ਵਾਪਸ ਆ ਜਾਈਦਾ ਭਈ।
ਅੱਛਾ। ਹਾਂ।